ਛੋਟੇ ਭਾਈਆਂ ਵਾਂਗ ਹੈ, welcome ਹੈ, welcome, ਜਦੋਂ ਮਰਜ਼ੀ ਆਵੇ ਔਰ ਉਹਦਾ ਸਵਾਗਤ ਹੈ। ਅਸੀਂ ਹਰ ਚੰਗੇ ਬੰਦੇ ਦਾ ਇਸਤਕਬਾਲ ਕਰਦੇ ਹਾਂ, ਉਹਦਾ ਸਵਾਗਤ ਕਰਦੇ ਹਾਂ।
ਗੁਰਪ੍ਰੀਤ ਸਿੰਘ ਘੁੱਗੀ ਜੇਕਰ ਕਾਂਗਰਸ ਦੇ ਵਿੱਚ ਸ਼ਾਮਲ ਹੋਣਾ ਚਾਹੁੰਦੇ ਨੇ ਤੇ ਉਹਨਾਂ ਦਾ ਸਵਾਗਤ ਹੈ। ਕੈਬਨਿਟ ਮੰਤਰੀ ਨਵਜੋਤ ਸਿੰਘ ਸਿੱਧੂ ਦਾ ਇਹ ਸੱਦਾ ਅਜਿਹੇ ਵੇਲੇ ਹੈ ਜਦੋਂ ਆਮ ਆਦਮੀ ਪਾਰਟੀ ਦਾ ਕਾਟੋ ਕਲੇਸ਼ ਦਿੱਲੀ ਬੈਠੇ ਲੀਡਰਾਂ ਦੇ ਲਈ ਵੀ ਸਿਰਦਰਦੀ ਬਣਿਆ ਹੋਇਆ ਹੈ। ਆਮ ਆਦਮੀ ਪਾਰਟੀ ਦੇ ਸਾਬਕਾ ਕਨਵੀਨਰ ਗੁਰਪ੍ਰੀਤ ਸਿੰਘ ਘੁੱਗੀ ਨੇ 10 ਮਈ ਨੂੰ ਪਾਰਟੀ ਦੀ ਮੁੱਢਲੀ ਮੈਂਬਰਸ਼ਿਪ ਤੋਂ ਅਸਤੀਫਾ ਦਿੱਤਾ ਸੀ। ਪਾਰਟੀ ਦੇ ਕਨਵੀਨਰ ਕੇਜਰੀਵਾਲ ਨੇ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਕਮਾਨ ਘੁੱਗੀ ਦੇ ਹੱਥੋਂ ਖੋਹ ਕੇ ਭਗਵੰਤ ਮਾਨ ਨੂੰ ਸੰਭਾਲ ਦਿੱਤੀ ਸੀ, ਜਿਸ ਦੇ ਰੋਸ ਵਜੋਂ ਘੁੱਗੀ ਨੇ ਪਾਰਟੀ ਤੋਂ ਅਸਤੀਫਾ ਦਿੱਤਾ। ਘੁੱਗੀ ਦੇ ਕਾਂਗਰਸ ਵਿੱਚ ਆਉਣ ਨੂੰ ਲੈ ਕੇ ਜਦੋਂ ਨਵਜੋਤ ਸਿੰਘ ਸਿੱਧੂ ਨੂੰ ਸਵਾਲ ਕੀਤਾ ਗਿਆ ਤਾਂ ਉਹਨਾਂ ਨੇ ਸਾਫ਼ ਕਿਹਾ ਕਿ ਕਾਂਗਰਸ ਦੇ ਵਿੱਚ ਚੰਗੇ ਲੋਕਾਂ ਦਾ ਹਮੇਸ਼ਾ ਸਵਾਗਤ ਹੈ।
ਛੋਟੇ ਭਾਈਆਂ ਵਾਂਗ ਹੈ, welcome ਹੈ, welcome, ਜਦੋਂ ਮਰਜ਼ੀ ਆਵੇ ਔਰ ਉਹਦਾ ਸਵਾਗਤ ਹੈ। ਅਸੀਂ ਹਰ ਚੰਗੇ ਬੰਦੇ ਦਾ ਇਸਤਕਬਾਲ ਕਰਦੇ ਹਾਂ, ਉਹਦਾ ਸਵਾਗਤ ਕਰਦੇ ਹਾਂ।
ਕਾਂਗਰਸ ਲੀਡਰ ਰਾਜਕੁਮਾਰ ਵੇਰਕਾ ਗੁਰਪ੍ਰੀਤ ਸਿੰਘ ਘੁੱਗੀ ਨਾਲ ਪਹਿਲਾਂ ਤੋਂ ਹੀ ਸੰਪਰਕ ਵਿੱਚ ਹੋਣ ਦੀ ਗੱਲ ਕਹਿ ਚੁੱਕੇ ਨੇ। ਕੁਝ ਅਜਿਹਾ ਹੀ ਬਿਆਨ ਬੀਜੇਪੀ ਲੀਡਰ ਵਿਨੀਤ ਜੋਸ਼ੀ ਦੇ ਵੱਲੋਂ ਵੀ ਆਇਆ ਸੀ, ਜਿਨ੍ਹਾਂ ਨੇ ਇਹ ਦਾਅਵਾ ਕੀਤਾ ਸੀ ਕਿ ਆਮ ਆਦਮੀ ਪਾਰਟੀ ਦੇ 11 ਵਿਧਾਇਕ ਬੀਜੇਪੀ ਦੇ ਸੰਪਰਕ ਵਿੱਚ ਨੇ। ਹਾਲਾਂਕਿ ਆਮ ਆਦਮੀ ਪਾਰਟੀ ਦੇ ਲੀਡਰ ਸੁਖਪਾਲ ਖਹਿਰਾ ਨੇ ਇਸ ਗੱਲ ਤੋਂ ਸਾਫ਼ ਤੌਰ ਤੇ ਇਨਕਾਰ ਕੀਤਾ ਸੀ।